ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ, ਠੀਕ ਠਾਕ ਹੋ ਜੀ?
ਹਾਂਜੀ ਸਾਰਿਆਂ
ਤੇ ਅੱਜ ਅਸੀਂ ਜੀ ਬਹੁਤ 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 ਦਿਨਾਂ ਬਾਅਦ ਵਲੌਗ ਬਣਾਉਣ ਡਏ ਆ।
ਹਮ,
ਇਕੱਤੀ ਦਸੰਬਰ ਦੋ ਹਜ਼ਾਰ ਪੱਚੀ, ਸਾਲ ਦਾ ਆਖਰੀ ਦਿਨ।
ਪੱਚੀ।
ਪਰ ਵੈਸੇ ਜੇ ਦੇਸੀ ਮਹੀਨੇ ਦੇ ਹਿਸਾਬ ਨਾਲ ਲਾਇਆ ਜਾਵੇ ਤਾਂ ਆਖਰੀ ਦਿਨ ਤੇ ਆਪਣਾ ਨਵਾਂ ਸਾਲ ਤਾਂ ਤੇਰਾਂ ਅਪ੍ਰੈਲ ਆ।
ਨਹੀਂ, ਤੇਰਾਂ ਅਪ੍ਰੈਲ ਨਹੀਂ, ਤੇਰਾਂ ਮਾਰਚ, ਚੇਤ ਨੂੰ ਚੜਦਾ ਵਾ।
ਹਾਂ, ਚੇਤ ਨੂੰ ਨਹੀਂ,
ਚੇਤ ਦੀ ਸੰਗਰਾਂਦ ਵਾਲੇ ਦਿਨ ਆਪਣਾ ਨਵਾਂ
ਹਾਂ ਚੇਤ ਦੀ ਸੰਗਰਾਂਦ, sorry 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 ਮੈਂ ਅਪ੍ਰੈਲ ਨੂੰ ਤੇ ਆਪਣੇ ਵਿਸਾਖੀ ਹੁੰਦੀ ਆ, ਖਾਲਸੇ ਦਾ ਜਨਮ ਦਿਹਾੜਾ ਵਾ ਉਹ, ਹਨਾ, ਖਾਲਸੇ ਦਾ ਜਨਮ ਦਿਹਾੜਾ ਵਾ।
ਹਮ ਹਮ
ਸਾਡਾ ਨਵਾਂ ਸਾਲ, ਸਾਡੀ ਨਵੀਂ ਜ਼ਿੰਦਗੀ ਉਹੀ ਆ। ਤੇ ਬਾਕੀ ਜੀ
ਜਿੱਦਣ ਸਾਡਾ ਜਨਮ ਹੋਇਆ ਤੇਰਾਂ ਅਪ੍ਰੈਲ ਨੂੰ, ਇੱਕ ਹਿਸਾਬ ਦਾ ਜਨਮ ਹੋਇਆ, ਸਿੱਖੀ ਦਾ ਜਨਮ ਹੋਇਆ ਉਦਣ।
ਹਾਂਜੀ, ਸਿੱਖੀ ਜਨਮ ਹੋਇਆ, ਸਿੱਖੀ ਦਾ ਜਨਮ ਹੋਇਆ।
ਹਾਂ,
ਤੇ ਚਲੋ ਜੀ, ਬਾਕੀ ਜੀ ਇਹ ਜ਼ਰੂਰ ਦੱਸਿਓ ਵੀ ਫਤਿਹਗੜ੍ਹ ਸਾਹਿਬ ਕੌਣ ਕੌਣ ਗਿਆ ਸੀ। ਮੈਂ ਵਲੌਗ ਤੇ ਵਲੌਗ ਤੇ ਪਾਉਣੇ ਸੀ।
ਪਰ ਮੈਂ ਨਹੀਂ ਗਈ। ਮੇਰੇ ਮਨ ਦੇ ਵਿੱਚ ਬਹੁਤ ਸੀ ਕਿ ਮੈਂ ਜਾਵਾਂ ਜਾਵਾਂ।
ਇਹਨਾਂ ਨੂੰ ਤਾਂ ਨਹੀਂ ਖੜਿਆ ਜੀ ਕਿਉਂਕਿ ਉੱਥੇ ਕਮਰੇ ਬਹੁਤ ਹੀ ਜ਼ਿਆਦਾ ਮੁਸ਼ਕਲ ਆ ਮਿਲਣੇ ਤੇ ਟਰਾਲੀ 'ਚ ਮੰਮੀ ਜਾ ਨਹੀਂ ਸਕਦੀ, ਕਿਉਂ? ਕਿਉਂਕਿ ਡਿਸਕ ਪ੍ਰੋਬਲਮ ਆ। ਤੇ ਹੁਣ ਵੀ ਮੈਂ ਥੈਰੇਪੀ, ਵਾਹਿਗੁਰੂ ਧੰਨ ਬਾਬਾ ਦੀਪ ਸਿੰਘ, ਤੇ ਥੈਰੇਪੀ ਕਰਾ ਕੇ ਘਰ ਨੂੰ ਲੈ ਕੇ ਜਾਣ ਡਿਆ ਵਾਂ, ਕਿਉਂਕਿ ਟਰਾਲੀ ਦੇ ਵਿੱਚ ਉਧਰ ਨੂੰ ਜਾਣਾ ਇਹਨਾਂ ਲਈ ਬੜਾ ਮੁਸ਼ਕਲ ਆ। ਹਲੇ ਕਿ ਅਨੰਦਪੁਰ ਸਾਹਿਬ ਨੂੰ ਜਾਣਾ ਈਜ਼ੀ ਆ ਕਿਉਂਕਿ ਉਧਰ ਫਲਾਈਓਵਰ ਘੱਟ ਆ, ਤੇ ਫਤਿਹਗੜ੍ਹ ਸਾਹਿਬ ਨੂੰ ਜਾਣ ਲਿਆ ਫਲਾਈਓਵਰ ਬਹੁਤ ਜ਼ਿਆਦੇ ਆ ਤੇ ਉਹ ਝਟਕੇ ਬੜੇ ਲੱਗਦੇ ਆ, ਸੋ ਉਹਦਾ ਕਰਕੇ। ਤੇ ਚਲੋ ਕੋਈ ਨਾ ਜੀ, ਉੱਦਾਂ ਤੇ ਚਲੋ ਗਏ ਆਪਾਂ, ਬਸ ਮੇਲੇ ਤੇ ਨਹੀਂ ਜਾ ਹੋਇਆ। ਮਤਲਬ ਮੈਂ ਗਿਆ ਜੀ, ਮੈਂ ਗਿਆ, ਹਾਂ ਮੈਂ ਜਾਂਦਾ ਵਾਂ ਹਰ ਵਾਰ, ਇਸ ਵਾਰ ਵੀ ਗਿਆ ਸੀ ਚੌਵੀ ਦਸੰਬਰ ਨੂੰ।
ਸ਼ਹੀਦੀ ਜੋੜ ਮੇਲੇ ਤੇ ਮਤਲਬ ਮਨ ਵਾਰੀ ਤੇ ਨਹੀਂ ਜਾਇਆ ਗਿਆ।
ਹੂੰ
ਤੇ ਮੇਰਾ ਮਨ ਸੀ ਪਰ ਨਹੀਂ ਜਾਇਆ ਗਿਆ।
ਚੌਵੀ ਦਸੰਬਰ ਨੂੰ ਮੈਂ ਉੱਥੇ ਗਿਆ ਸੀ ਤੇ ਦੋ ਦਿਨ ਰਹਿ ਕੇ ਆਪਾਂ ਆ ਗਏ ਦਰਸ਼ਨ ਮੇਲੇ ਕਰਕੇ। ਤੇ ਪਰ ਇਸ ਵਾਰ ਜੀ ਰਿਕਾਰਡ ਟੁੱਟ ਗਏ, ਇਸ ਵਾਰ ਬਹੁਤ ਹੀ ਜ਼ਿਆਦਾ ਸੰਗਤ ਸੀ।
ਹਾਂ, ਸੰਗਤ ਦੇ
ਹਰ ਵਾਰ ਹੀ ਹੁੰਦੀ ਆ, ਬਟ ਇਸ ਵਾਰ ਬਹੁਤ ਹੀ ਜ਼ਿਆਦਾ। ਇਸ ਵਾਰ ਤਾਂ ਮੈਨੂੰ ਲੱਗਦਾ ਘੱਟੋ ਘੱਟ ਜ਼ਿਆਦਾ ਨਹੀਂ ਤਾਂ ਵੇਖਿਆ ਹੀ ਆ, ਦੋ ਪੋਸਟਾਂ ਵੇਖੀਆਂ, ਹੁਣ ਮੈਨੂੰ ਨਹੀਂ ਪਤਾ ਕਿਹੜੀ ਸਹੀ ਹੋਊਗੀ। ਇੱਕ 'ਚ ਲਿਖਿਆ ਗਿਆ ਸੀ ਪੱਚੀ ਤੋਂ ਤੀਹ ਲੱਖ ਲੋਕ, ਇੱਕ 'ਚ ਲਿਖਿਆ ਗਿਆ ਸੀ ਪੰਜਾਹ ਤੋਂ ਸੱਠ ਲੱਖ, ਇੰਨੀ ਸੰਗਤ ਸੀ।
ਸੰਗਤ
ਸੋ ਚਲੋ ਜਿੰਨੀ ਵੀ ਸੀ ਬਹੁਤ ਵਧੀਆ ਸੀ, ਬੜਾ ਵਧੀਆ ਲੱਗਾ ਤੇ ਸਕੂਨ ਬੜਾ ਮਿਲਦਾ ਜੀ ਜਦੋਂ ਸਭਾ ਲੱਗਦੀ ਆ ਨਾ ਜੀ ਉੱਥੇ।
ਬੜਾ ਵਧੀਆ ਲੱਗਦਾ ਵਾ ਕਿ ਮਤਲਬ ਹਾਂ।
ਉਹ ਸਭਾ ਮੈਂ ਮਿਸ ਨਹੀਂ ਕਰਨਾ ਚਾਹੁੰਦਾ ਜਿਹੜੀ ਠੰਡੇ ਬੁਰਜ ਦੇ ਲਾਗੇ ਸਭਾ ਲੱਗਦੀ ਆ ਨਾ ਜੀ, ਉਹ ਬਹਿ ਕੇ ਸੁਣੀਏ ਨਾ ਤੇ ਮਤਲਬ ਛੱਡ ਹੀ ਗੱਲਾਂ ਦੋ ਕਿ ਉੱਥੇ ਵਾਲੀ ਉਹ ਵਾਈਬ ਆ, ਉੱਥੇ ਜੋ ਫੀਲ ਕਰਦੇ ਆ ਨਾ ਆਪਾਂ, ਉਹ ਉਸ ਜਗ੍ਹਾ ਬਹਿ ਕੇ ਹੀ ਫੀਲ ਫੀਲ ਕਰ ਸਕਦੇ ਆ।
ਹਮ
ਇੱਦਾਂ ਘਰੇ ਬਹਿ ਕੇ ਨਹੀਂ ਉਹੋ ਜਿਹੀ ਫੀਲ ਆਉਂਦੀ ਜੋ ਉੱਥੇ ਆਉਂਦੀ ਆ, ਉੱਥੇ ਵਾਈਬ ਆਉਂਦੀ ਆ। ਸਾਹਮਣੇ ਠੰਡਾ ਬੁਰਜ ਹੁੰਦਾ ਵਾ, ਕਥਾਵਾਚਕ ਕਥਾ ਸੁਣਾਉਂਦੇ ਆ, ਕੀਰਤਨ ਚੱਲਦਾ ਵਾ ਤੇ ਰਾਤ ਦੇ ਇੱਕ ਵਜੇ ਤੱਕ ਸਭਾ ਚੱਲਦੀ ਆ ਜੀ, ਦੋ ਦਿਨ ਲਗਾਤਾਰ ਉੱਥੇ ਸਭਾ ਲੱਗਦੀ ਆ। ਤੇ ਚਲੋ ਖੈਰ, ਤੇ ਜੀ ਹੁਣ ਜੀ ਅੱਜ ਇਸ ਸਾਲ ਦੀ ਇਹ ਲਾਸਟ ਵੀਡੀਓ ਆ, ਕੱਲ੍ਹ ਨੂੰ ਨਵਾਂ ਸਾਲ ਸ਼ੁਰੂ ਆ।
ਹਮ ਹਮ।
ਅੱਜ ਵਾਲਾ ਵਲੌਗ ਸਾਡਾ ਕਾਫੀ ਆ ਉਹੀ ਕਾਫੀ ਲੇਟ ਪੈਣਾ ਇਹ ਵਲੌਗ, ਕਿਉਂਕਿ ਅੱਜ ਅਸੀਂ ਇੱਕ ਨਾ ਜੀ ਸਾਡੇ ਜਿਉਂ ਪੋਹ ਮਹੀਨਾ ਚੜਿਆ, ਸਾਡੇ ਧੁੰਦ ਨਹੀਂ ਲੱਥੀ, ਤੇ ਅੱਜ ਵੀ ਤੁਸੀਂ ਵੇਖ ਸਕਦੇ ਹੋ ਬਹੁਤ ਹੀ ਜ਼ਿਆਦਾ ਧੁੰਦ ਆ।
ਪਰ ਅੰਗਰੇਜ਼ਾਂ ਦਾ ਮਤਲਬ ਆਪਣਾ ਤੇ। ਹਮ।
ਤੇ ਹੁਣ ਅਸੀਂ ਬਿਆਸ ਤੋਂ ਆਪਣੇ ਘਰ ਨੂੰ ਜਾਂਦੇ ਪਏ ਆ। ਤੇ ਜੀ ਅ ਮੰਮੀ ਕੀ ਕਹਿਣਾ ਹੈ ਤੁਸੀਂ, ਕੀ ਗੱਲ ਕਰਨੇ ਸੀ? ਲੈ ਸਾਡੀ ਮਾਤਾ ਨੀਂਦ ਨਹੀਂ ਪੂਰੀ ਹੋਈ।
ਬਾਏ। ਆ ਮੈਂ ਨੀ ਗੱਲ ਕਰਨ ਡਈ, ਤੂੰ ਕਹਿਣ ਡਿਆ ਸੀ ਕਿ ਮਤਲਬ ਕਿ ਅੱਜ ਮਤਲਬ ਇਸ ਸਾਲ ਦੇ ਵਿੱਚ ਜੋ ਵੀ ਕਿਸੇ ਦੇ ਪਿਛਲੇ ਗੁੱਸੇ ਨਾਰਾਜ਼ਗੀਆਂ ਵਾ ਉਹ ਛੱਡੋ, ਤੇ ਕੋਈ ਪਤਾ ਨਹੀਂ ਇਨਸਾਨ ਨੇ ਕਿਹੜੇ ਵੇਲੇ ਕਿਹੜੇ ਨੇ ਦਮ ਛੱਡ ਜਾਣਾ ਵਾ।
ਹਾਂ, ਉਹ ਉੱਥੇ ਦੀਆਂ ਉੱਥੇ ਹੀ ਇੱਥੇ ਹੀ ਰਹਿ ਜਾਣ।
ਫਿਰ ਆਪਣੇ ਪੇ ਮਨ ਦੇ ਵਿੱਚ ਜਿਹੜੀਆਂ ਵਾ ਉਹ ਰਹਿ ਜਾਂਦੀਆਂ ਵਾ ਸਾਰੀਆਂ ਹੈ ਨਾ ਗੱਲਾਂ।
ਇਸ ਸਾਲ ਦੇ ਵਿੱਚ ਜੀ
ਤੇ
ਗੁੱਸੇ ਨਾਰਾਜ਼ਗੀਆਂ ਜਿਹੜੀਆਂ ਵਾ ਨਾ ਘੜੀ ਪਲ ਦੀਆਂ ਰੱਖੋ।
ਛੱਡੋ, ਪਿਆਰ ਦੀ ਜ਼ਿੰਦਗੀ ਜੀਓ, ਹੱਸ ਖੇਡ ਕੇ ਰਹੋ।
ਹਰ ਬੰਦਾ ਹਰ ਬੰਦੇ ਦੇ ਵਿੱਚ ਗੁੱਸਾ ਵਾ ਅੱਜ ਕੱਲ੍ਹ ਬਹੁਤ ਜ਼ਿਆਦਾ। ਠੀਕ ਆ ਜੀ, ਭਾਂਡੇ ਖੜਕਦੇ ਹੁੰਦੇ ਆ, ਗੁੱਸੇ ਨਾਰਾਜ਼ਗੀਆਂ ਚੱਲਦੀਆਂ ਹੁੰਦੀਆਂ, ਪਰ ਇਹਨੂੰ ਜੀ ਅੱਜ ਗੁੱਸੇ ਹੋ ਜਾਓ, ਇੱਕ ਦਿਨ ਕੱਢੋ, ਦੂਜਾ ਦਿਨ ਨੂੰ ਬੁਲਾ ਲਓ।
ਹਾਂਜੀ।
ਕਿਤੇ ਨੀਵੇਂ ਨਹੀਂ ਹੋ ਜਾਈਦਾ ਆਪਾਂ, ਨੀਵੇਂ ਨਹੀਂ ਹੋਈਦਾ।
ਨਹੀਂ ਹੋਈਦਾ।
ਤੇ ਬਾਕੀ ਜਿਹੜੇ ਆਪਣੇ ਭੈਣ ਭਰਾ ਭਰਾ ਰਿਸ਼ਤੇ ਹੁੰਦੇ ਆ ਨਾ ਆਪਣੇ ਜਿਹੜੇ ਹਨਾ, ਇਹ ਲੱਭਦੇ ਨਹੀਂ। ਜਦੋਂ ਸਮਾਂ ਲੰਘ ਜਾਂਦਾ ਨਾ ਜੀ, ਉਦੋਂ ਹੱਥਾਂ ਨੂੰ ਦੰਦੀਆਂ ਵੱਢਣ ਵਾਲਾ ਕੰਮ ਹੋ ਜਾਂਦਾ ਵਾ। ਸੋ ਜੀ ਇਹ ਇਹ ਨੌਬਤ ਆਪਣੇ ਤੇ ਨਾ ਲਿਆਉਣ ਤੋਂ ਪਹਿਲਾਂ ਹੀ ਆਪਾਂ ਆਪਣੇ ਰਿਸ਼ਤੇਦਾਰਾਂ ਨਾਲ, ਆਪਣੇ ਪਰਿਵਾਰਾਂ ਨਾਲ ਹੱਸ ਖੇਡ ਕੇ ਲੰਘਾਈਏ ਤੇ ਅਗਲੇ ਸਾਲ ਦਾ welcome ਕਰੀਏ, ਤਾਂ ਕਿ ਇਹ ਗੁੱਸੇ ਨਾਰਾਜ਼ਗੀਆਂ ਇੱਥੇ ਹੀ ਛੱਡ ਕੇ ਆਪਾਂ। ਤੇ why are you crying?
ਹਮ।
ਹੁਣ ਮੈਨੂੰ ਨਹੀਂ ਪਤਾ ਕਿਹੜੀ ਗੱਲੋਂ, ਕਿਹੜੀ ਗੱਲੋਂ
ਨਹੀਂ, ਓਦਾਂ ਹੀ ਕੋਈ ਮਨ।
ਨਹੀਂ ਪਤਾ ਨਹੀਂ ਜੀ। ਹੁਣ ਪੱਚੀ ਦੋ ਤਿੰਨ ਸਾਲ, ਪਿਛਲੇ ਦੋ ਤਿੰਨ ਸਾਲਾਂ 'ਚ ਬੜਾ ਕੁਝ ਸਿੱਖਣ ਨੂੰ ਮਿਲਿਆ। ਸਾਡੇ ਬੜੇ ਆਪਣੇ ਸਾਡੇ ਤੋਂ ਦੂਰ ਵੀ ਹੋਏ, ਕੁਝ ਮਿਲੇ। ਏਦਾਂ ਤੁਹਾਨੂੰ ਪਤਾ ਜੀ ਇਹ ਜ਼ਿੰਦਗੀ ਚੱਲਦੀ ਰਹਿਣੀ ਆ ਹਨਾ। ਸੋ ਜੀ ਹੱਸ ਖੇਡ ਕੇ ਰਿਹਾ ਕਰੋ। ਮਾਤਾ ਕੁਝ ਬੋਲ।
ਸਿਆਣੇ ਆਂਦੇ ਹੁੰਦੇ ਲੜਨ ਰਾਤ ਆਵੇ ਵਿਛੜਨ ਰਾਤ ਨਾ ਆਵੇ, ਪਰ ਜਦੋਂ ਵਿਛੜਨ ਰਾਤ ਆ ਜਾਂਦੀ ਨਾ, ਫਿਰ ਬੰਦਾ ਮਤਲਬ ਕਿ ਆਪਣੇ ਆਪ ਨੂੰ ਕੋਸਦਾ ਹੀ ਰਹਿ ਜਾਂਦਾ ਸਾਰੀ ਜ਼ਿੰਦਗੀ ਕਿ ਨਹੀਂ, ਮਤਲਬ ਗੁੱਸੇ ਨਾਰਾਜ਼ਗੀਆਂ ਕੁਛ ਨਹੀਂ ਆ, ਜ਼ਿੰਦਗੀ ਬਾਰ-ਬਾਰ ਨਹੀਂ ਮਿਲਦੀ।
ਹਾਂ, ਇਹ ਨਹੀਂ ਜੀ ਵੀ ਸਾਡੇ 'ਚ ਲੜਾਈਆਂ ਨਹੀਂ ਹੁੰਦੀਆਂ, ਅਸੀਂ ਲੜਦੇ ਨਹੀਂ। ਆ ਮੈਂ ਤੇ ਮੰਮੀ ਦਿਹਾੜੀ 'ਚ ਦਸ ਲੜ ਪੈਂਦੇ ਆ, ਦਸ ਦਸ ਲੜ ਪੈਂਦੇ ਆ, ਜਿਹੜੀ ਗੱਲ ਸੱਚੀ ਐ ਐਵੇਂ ਹਨਾ ਵੀ ਕੈਮਰੇ ਸਾਹਮਣੇ ਕਹੀ ਜਾਈਏ ਵੀ ਅਸੀਂ ਕਦੀ ਨਹੀਂ ਲੜਦੇ ਜਾਂ ਇਦਾਂ ਦਾ ਨਾ।
ਹਮ।
ਕਿਸੇ ਵੇਲੇ ਜੇ ਮੇਰੀ ਗੱਲ ਨਹੀਂ ਸਹੀ ਲੱਗੀ ਮੰਮੀ ਨੂੰ ਤੇ ਮੰਮੀ ਨੇ ਮੇਰੇ ਦੁਆਲੇ ਹੋ ਜਾਣਾ, ਤੇ ਕਿਸੇ ਵੇਲੇ ਜੇ ਮੈਂ ਕਦੇ ਹੁਣ ਵੇਖੋ ਸਿਆਲੀ ਦੇਣਾ ਜੀ, ਬੰਦਾ ਰਜਾਈ 'ਚ ਨਿੱਘਾ ਹੋ ਕੇ ਪਿਆ ਹੋਵੇ, ਕੰਮ ਕੁਮ ਕਰਕੇ ਆ ਕੇ ਆਪਣੇ ਲਈ ਫ੍ਰੀ ਹੋ ਕੇ ਲੰਮੇ ਪੈ ਪੈ ਜੇ ਬੰਦਾ ਵੀ ਚਲੋ ਛੱਡੋ ਹੁਣ ਟੀਵੀ ਵੇਖਨੇ ਆ ਹਨਾ।
ਹਮ। ਹਮ। ਨਾ। ਹਮ ਕੰਮ।
ਤੇ ਜਦੋਂ ਫੇਰ ਆਵਾਜ਼ ਪੈਂਦੀ ਆ ਨਾ, ਵਿਨੋਦ ਆ ਬਰੂਨੋ ਬਣ, ਉਦੋਂ ਫਿਰ ਬੜੀ ਖਿੱਚ ਚੜ੍ਹਦੀ ਵੀ ਮੰਮੀ ਕੀ ਆਪੇ ਬਰੂਨੋ ਬਹਿ ਜੂਗਾ ਹੁਣ, ਠੰਡ ਵਾਣਾ। ਸੋ ਚਲੋ ਇਹੋ ਜਿਹੇ ਹਾਸੇ ਠੱਠੇ ਚੱਲਦੇ ਰਹਿੰਦੇ ਆ, ਲੜਾਈ ਝਗੜੇ ਵੀ ਚੱਲਦੇ ਰਹਿੰਦੇ ਆ, ਤੇ ਆਪਣਾ ਪਰਿਵਾਰ ਨਾਲ ਰਲ ਮਿਲ ਕੇ ਰਿਹਾ ਕਰੋ ਤੇ ਨਵੇਂ ਸਾਲ ਦਾ welcome ਕਰੋ।
ਰਲ ਕੇ ਰਿਹਾ ਕਰੋ। ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਨਵੇਂ ਸਾਲ ਦੀਆਂ।
ਐਡਵਾਂਸ 'ਚ ਸਾਡੇ ਵੱਲੋਂ ਬਹੁਤ ਬਹੁਤ ਵਧਾਈਆਂ।
ਤੇ ਬਾਕੀ ਇੱਕ ਵੀਡੀਓ ਵੀ ਬੜੀ ਵਾਇਰਲ ਹੋਣ ਡਈ ਆ, ਉਹਦੇ ਤੇ ਜ਼ਰੂਰ ਗੌਰ ਕਰਿਓ। ਕਹਿੰਦੇ ਕਿ ਜੇ ਕੋਈ ਮਤਲਬ ਏਦਾਂ ਤੁਹਾਨੂੰ ਮੈਸੇਜ ਆਵੇ ਨਵੇਂ ਸਾਲ ਦਾ ਤੇ ਉਹਨੂੰ ਨਾ ਕਲਿੱਕ ਨਾ ਕਰ।
ਹਾਂਜੀ ਹਾਂਜੀ ਸੱਚ, ਹਾਂ, ਨਿਊ ਈਅਰ ਵਿਸ਼ ਆਊਗੀ ਨਾ ਕੋਈ ਨਵੇਂ ਸਾਲ ਦੀ ਤੁਹਾਨੂੰ, ਜਿਵੇਂ WhatsApp ਤੇ ਹਰ ਕੋਈ ਕਰਦਾ ਵਾ ਨਾ, ਤੇ ਹੁਣ ਹਰ ਕੋਈ ਇਨਸਾਨ ਵੇਂਦਾ ਜਦੋਂ ਕੋਈ ਫੋਟੋ ਆਉਂਦੀ ਆ ਆਪਾਂ ਡਾਊਨਲੋਡ ਵੀ ਕਰਦੇ ਆ ਲਗਭਗ, ਜਾਂ ਕਈਆਂ ਦੇ ਆਟੋ ਡਾਊਨਲੋਡ ਹੀ ਹੁੰਦਾ ਵਾ, ਤੇ ਉਹਦੇ ਨਾਲ ਕਿਤੇ ਬਾਈ ਮਿਸਟੇਕ ਕੋਈ ਲਿੰਕ ਆ ਗਿਆ, ਕਲਿੱਕ ਕਰ ਲਿਆ, ਉਹ ਸਕੈਮ ਆ ਆਪਣੇ ਨਾਲ ਬਹੁਤ ਵੱਡਾ, ਕੁਝ ਪਤਾ ਨਹੀਂ ਕੀ ਹੋ ਸਕਦਾ ਵਾ। ਇਸ ਕਰਕੇ ਬੜੇ ਧਿਆਨ ਨਾਲ। ਤੇ ਇੱਕ ਵਾਰ ਫਿਰ ਤੋਂ ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ, ਮੇਰੇ ਪਰਿਵਾਰ ਨੂੰ ਵਧੀਆ ਨਹੀਂ, ਮੇਰੇ ਪਰਿਵਾਰ YouTube ਹੈ,
ਹੈਪੀ ਨਿਊ ਇਅਰ, ਨਵੇਂ ਸਾਲ ਦੀਆਂ ਲੱਖ ਲੱਖ ਵਧੀਆਂ ਵਧਾਈਆਂ। ਵਧੀਆ ਬਾਣੀ ਵਾਂਗੂ, ਬਾਣੀ ਵਾਂਗੂ ਲੱਖ ਲੱਖ ਵਾਦੀਆਂ,
YouTube ਪਰਿਵਾਰ ਨੂੰ ਸਾਡੇ ਵੱਲੋਂ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ।
ਲੱਖ ਲੱਖ ਵਧਾਈਆਂ। ਇਹ ਸਾਲ ਹਰੇਕ ਲਈ ਖੁਸ਼ੀਆਂ ਲੈ ਕੇ ਆਵੇ ਤੇ ਪਰਮਾਤਮਾ ਸਰਬੱਤ ਦਾ ਭਲਾ ਕਰੇ ਤੇ ਸਾਰੇ ਬੱਚੇ ਆਪੋ ਆਪਣੀਆਂ ਜ਼ਿੰਦਗੀਆਂ ਖੁਸ਼ੀਆਂ ਨਾਲ ਜੀਣ। ਮਹਾਰਾਜ ਹਰ ਇੱਕ ਮਾਂ ਦੇ ਕਾਲਜੇ ਠੰਡ ਰੱਖੇ, ਵਾਹਿਗੁਰੂ ਸੱਚੇ ਪਾਤਸ਼ਾਹ।
ਤੇਜੀ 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 ਔਨ ਦਾ ਵੇ ਹੁਣ ਵਲੌਗ, ਡੇਲੀ ਵਲੌਗ, ਕਿਉਂਕਿ ਇਹ ਜਿਹੜੇ ਪੰਜ ਛੇ ਦਿਨ ਵਲੌਗ ਨਾ ਪਾ ਨਾ ਪਾਏ ਜਿਹੜੇ, ਇਹਦਾ ਰੀਜ਼ਨ ਸਾਰਿਆਂ ਨੂੰ ਪਤਾ ਕਿਉਂ ਨਹੀਂ ਪਾਏ। ਤੇ ਪਾਉਣ ਨੂੰ ਇਹ ਨਹੀਂ ਸੀ ਕਿ ਪਾ ਨਹੀਂ ਸਕਦੇ ਸ਼ਹੀਦੀ ਦਿਹਾੜਿਆਂ ਦੇ ਬੇਸ ਤੇ, ਪਰ ਜੀ ਫਿਰ ਮੈਂ ਫਤਿਹਗੜ੍ਹ ਸਾਹਿਬ ਚਲ ਗਿਆ, ਉੱਥੇ ਕੀ ਹੁੰਦਾ ਜੈਮਰ ਹੁੰਦੇ ਆ, ਨੈਟਵਰਕ ਨਹੀਂ ਆਉਂਦਾ ਉੱਥੇ, ਤੇ ਜੇ ਆਉਂਦਾ ਹੁੰਦਾ ਤੇ ਜ਼ਾਹਿਰ ਆ ਵੀ ਮੈਂ ਜ਼ਰੂਰ ਤੁਹਾਨੂੰ ਉੱਥੇ ਦੇ ਵੀ ਦਰਸ਼ਨ ਕਰਾਉਂਦੇ, ਬਟ ਆਨਲਾਈਨ ਬਹੁਤ ਵੀਡੀਓਜ਼ ਬਹੁਤ ਹੀ ਜ਼ਿਆਦੇ ਆ ਤਾਂ ਆਪਾਂ ਦੇਖ ਸਕਦੇ ਆ। ਸੋ ਜੀ ਚਲੋ ਚੰਗਾ ਜੀ, ਹੁਣ ਅਸੀਂ ਘਰੇ ਜਾ ਕੇ ਵਲੌਗ ਅਪਲੋਡ ਵੀ ਕਰਨਾ ਵਾ। ਤੇ ਅੱਜ ਸਾਡੇ ਘਰ ਸੱਚ ਜੀ ਇੱਕ ਪ੍ਰੋਗਰਾਮ ਹੀ ਹੈ ਛੋਟਾ ਜਿਹਾ, ਹਨਾ ਜੀ, ਤੇ ਉਹੀ ਉਹ ਕੀ ਹੁੰਦੀ ਆ ਮਾਂ ਜਿਹੜੇ ਦਾ ਰੋਟੀ ਭਲਕੇ ਆ, ਸੌਰੀ ਕੱਲ ਵਾ ਜੀ, ਕੱਲ ਕੱਲ ਵਾ ਜੀ, ਕੱਲ।
ਪ੍ਰੋਗਰਾਮ ਅੱਜ ਨਹੀਂ ਭਲਕੇ ਆ, ਅੱਜ ਤੇ ਪ੍ਰਾਹੁਣੇ ਆਉਣ ਡਏ ਆ।
ਅੱਜ ਸਾਡੇ ਗੈਸਟ ਹੋਣ ਡੇ ਆ, ਹੁਣ ਉਹਨਾਂ ਨੂੰ ਰਿਸੀਵ ਕਰਨਾ ਆਪਾਂ ਜਾ ਕੇ। ਸੋ
ਕੁਛ ਪ੍ਰਾਹੁਣੇ ਆਏ ਵੀ ਆ, ਮੇਰੇ ਘਰੋਂ ਫੋਨ ਆਇਆ ਵੀ ਮੇਰਾ ਮਾਮਾ ਮਾਮੀ ਆਏ ਆ, ਜੋ ਕਿ ਮੈਨੂੰ ਪਤਾ ਨਹੀਂ ਸੀ ਕਿ ਉਹਨਾਂ ਨੇ ਆਉਣਾ ਵਾ, ਤੇ ਮੇਰੀ ਅਪਾਇੰਟਮੈਂਟ ਹੀ ਦਸ ਵਜੇ ਦੀ, ਸਾਢੇ ਦਸ ਦੀ।
ਮਾਮਾ ਮੰਮੀ ਆਏ ਨੇ,
ਤੇ
ਚਲੋ ਕੋਈ ਨਾ, ਹੁਣ ਅਸੀਂ ਚੱਲਦੇ ਪਏ ਹਾਂ ਘਰ ਨੂੰ। ਤੇ ਚਲੋ ਠੀਕ ਆ ਜੀ, ਮਿਲਦੇ ਆ ਹੁਣ ਵਲੌਗਾਂ ਦੇ ਵਿੱਚ, ਤੇ ਪਹਿਲਾਂ ਵਾਂਗੂ ਹੀ ਪਿਆਰ ਦਿਓ ਤੇ ਇਦਾਂ ਹੀ ਜੁੜੇ ਰਹੋ। ਚੰਗਾ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।